ਨਮਸਕਾਰ ਦਰਸ਼ਕੋ, ਮੈਂ ਕਿਰਨ ਵਸ਼ਿਸ਼ਟ ਲੈ ਕੇ ਹਾਜ਼ਰ ਹਾਂ ਖਰੀਆਂ ਖਰੀਆਂ। ਖਰੀਆਂ ਖਰੀਆਂ ਵਿੱਚ ਗੱਲ ਕਰਦੇ ਕਿ akali dal ਬਾਦਲ, ਜਿਹਦੇ ਉੱਪਰ ਪੰਜਾਬ ਦੇ ਆਵਾਮ ਨੂੰ ਬੇਇੰਤਹਾ ਭਰੋਸਾ ਸੀਗਾ, ਦਸ ਸਾਲ ਤੱਕ ਉਹਨਾਂ ਦੀ ਜਿਹੜੀ ਸਰਕਾਰ ਵੀ ਰਹੀ ਹੈ, ਲੇਕਿਨ ਜਦੋਂ ਬੇਅਦਬੀ ਮਾਮਲਾ ਹੁੰਦਾ ਉਸ ਤੋਂ ਬਾਅਦ ਪੰਜਾਬ ਦੇ ਲੋਕਾਂ ਨੂੰ ਉਹਨਾਂ ਦੇ ਉੱਪਰੋਂ ਭਰੋਸਾ ਜਾ ਉੱਠ ਗਿਆ। ਉਹ ਭਰੋਸਾ ਹਾਲੇ ਤੱਕ ਕਾਇਮ ਨਹੀਂ ਹੋ ਪਾਇਆ। ਇੱਕ ਵੀਡੀਓ ਵਾਇਰਲ ਹੋ ਰਹੀ ਜਿਹਦੇ ਵਿੱਚ ਇੱਕ ਸਿੰਘ ਸਾਹਿਬ ਨੇ, ਜਿਨ੍ਹਾਂ ਦਾ ਪਹਿਰਾਵਾ ਦੇਖ ਕੇ ਉਹ ਨਿਹੰਗ ਲੱਗ ਰਹੇ ਨੇ, ਉਹਨਾਂ ਦੇ ਸਿਰ ਦੇ ਉੱਪਰ ਖੰਡਾ ਸਾਹਿਬ ਵੀ ਸ਼ੋਭਿਤ ਹੈ, ਲੇਕਿਨ ਉਹਨਾਂ ਦਾ ਜਿਹੜਾ ਗੁੱਸਾ ਹੈ ਉਹ ਇਸ ਕਦਰ ਹੈ ਕਿ ਉਹਨਾਂ ਦੇ parkash singh badal ਨੂੰ ਘੁਮਿਆਰ ਤੱਕ ਕਹਿ ਦਿੱਤਾ ਤੇ ਨਾਲ ਹੀ ਕਹਿ ਦਿੱਤਾ ਕਿ ਜਿਹੜੇ ਉਹਨਾਂ ਦੇ ਸੁਪੁੱਤਰ ਨੇ ਉਹਨਾਂ ਬਾਰੇ ਵੀ ਜੋ ਸ਼ਬਦ ਬੋਲੇ ਨੇ ਉਹ ਤੁਸੀਂ ਖੁਦ ਸੁਣ ਸਕਦੇ ਹੋ। ਤੇ ਨਾਲ ਹੀ ਸਾਰੇ ਗੁੱਸੇ ਦੇ ਵਿੱਚ ਉਹਨਾਂ ਨੇ bibi jagir kaur ਨੂੰ ਵੀ ਲਪੇਟੇ ਵਿੱਚ ਲਿਆ। ਕਿਸ ਤਰ੍ਹਾਂ ਗੁੱਸਾ ਜ਼ਾਹਿਰ ਕਰ ਰਹੇ ਨੇ ਸਿੰਘ ਸਾਹਿਬ, ਤੁਸੀਂ ਜਰਾ ਸੁਣੋ।
ਇਹ ਇਹ ਜੱਟ ਜ਼ਿਮੀਂਦਾਰ ਤੇ ਹੈ ਨਹੀਂ, ਇਹ ਬਾਦਲ ਤੱਕੜੀ ਵੀ ਖਾ ਗਿਆ ਬਾਬੇ ਨਾਨਕ ਦੀ, ਹੈ ਮੂਸੇ ਪਿੰਡ ਦਾ ਘੁਮਿਆਰ। ਇਹ ਮੁੰਡਾ ਇਹਦਾ ਹੈ ਹੀ ਨਹੀਂ, ਮੁੰਡਾ ਨੌਕਰਾਣੀ ਦਾ ਹੈ, ਇਹਨੇ ਉਂਝ ਹੀ ਬਣਾਇਆ। ਇਹ ਜਦੋਂ ਸੁਖਬੀਰ ਬੋਲਦਾ, ਮੇਰਾ ਮੇਰਾ ਮੈਂ ਇਹਨੂੰ ਪਿਤਾ ਸਮਾਨ ਸਮਝਣਾ। ਕੀ ਗੱਲ ਅਸੀਂ ਆਖਦੇ ਹਾਂ ਸਾਡਾ ਪਿਓ ਫਲਾਣਾ ਹੈ, ਇਹ ਆਂਦਾ ਮੈਂ ਬਾਦਲ ਸਾਹਿਬ ਨੂੰ ਪਿਤਾ ਸਮਾਨ ਸਮਝਣਾ। ਇਹ ਇਹਦਾ ਪਿਓ ਦਾਦੇ ਉਹ ਮਾੜੇ ਕੰਮ ਕਰਦਾ। ਭਗਤ ਸਿੰਘ ਕੀ ਪਾਰਟੀ ਨੂੰ, ਗਦਰ ਪਾਰਟੀ ਨੂੰ ਫੜਾਉਂਦੇ ਸਨ, ਫੜਾਉਣ ਤੋਂ ਬਾਅਦ ਇਹਨਾਂ ਨੂੰ ਜਗੀਰਾਂ ਅੰਗਰੇਜ਼ਾਂ ਨੇ ਦੇ ਦਿੱਤੀਆਂ। ਇਹ ਟੁਰ ਗਿਆ ਬਾਦਲ ਪਿੰਡ, ਉੱਥੇ ਜਾ ਕੇ ਜੱਟ ਬਣ ਗਏ ਨੇ। ਮੂਸੇ ਪਿੰਡ ਤਰਨਤਾਰਨ ਤਹਿਸੀਲ ਦੇ ਵਿੱਚ ਕੈਰੋਂ ਦੇ ਕੋਲ ਇਹਨਾਂ ਦਾ, ਉੱਥੋਂ ਦੇ ਘੁਮਿਆਰ ਨੇ। ਇੱਕ ਹੋਰ ਮੈਂ ਗੱਲ ਦੱਸਾਂ, ਜਗੀਰ ਕੌਰ ਨੂੰ ਇਹਨਾਂ ਪ੍ਰਧਾਨ ਬਣਾਇਆ, ਉਹਨੇ ਚਾਰ ਕਤਲ ਕੀਤੇ ਨੇ। ਉਹ ਕਿ ਗੁਰਦੁਆਰੇ ਦੇ ਪ੍ਰਧਾਨ ਦੀ ਲੈ ਪ੍ਰਧਾਨਗੀ ਦੇ ਲੈ ਕੇ ਉਹ ਜਨਾਨੀ ਇਹਨਾਂ ਦੀ ਭੈਣ ਲੱਗਦੀ, ਉਹਨੂੰ ਲਈ ਫਿਰਦੇ ਨੇ ਦਿਨ ਰਾਤ। ਉਹਦੀ ਕੁੜੀ ਨੇ ਗਲਤੀ ਮਾੜੀ ਮੋਟੀ ਕੀਤੀ ਤੇ ਉਹਨੂੰ ਮਰਵਾ ਕੇ ਤੇ ਉਹਨੂੰ ਬਰੀ ਵੀ ਕਰਾ ਦਿੱਤਾ।
ਇਹ ਦਿਨਾਂ 'ਚ ਸੁਮੇਧ ਸੈਣੀ ਨੇ ਇੱਕ ਨਿੱਜੀ ਅਖਬਾਰ ਨੂੰ ਇੰਟਰਵਿਊ ਦਿੱਤੀ, ਉਹਦੇ 'ਚ ਉਹਨਾਂ ਨੇ ਕਿਹਾ ਕਿ ਚਾਲੀ ਪੁਲਿਸ ਵਾਲੇ ਜ਼ਖਮੀ ਹੋਏ ਸੀ, ਉਹਨਾਂ ਬਾਰੇ ਕਿਸੇ ਨੇ ਗੱਲ ਨਹੀਂ ਕੀਤੀ।
ਕਿਹੜਾ ਇਹਦਾ ਪਿਓ ਜ਼ਖਮੀ ਹੋਇਆ ਸੀ ਉੱਥੇ? ਕੋਈ ਜ਼ਖਮੀ ਜ਼ੁਖਮੀ ਨਹੀਂ ਹੋਇਆ, ਅਸੀਂ ਸੁਣਿਆ ਹੀ ਕੋਈ ਨਹੀਂ, ਉਂਝ ਹੀ ਮਾਰਦਾ ਬਕਵਾਸ ਕੁੱਤਾ। ਹੈਂ।
ਸੋ ਤੁਸੀਂ ਸੁਣਿਆ ਕਿਸ ਤਰੀਕੇ ਦੇ ਨਾਲ ਸਿੰਘ ਸਾਹਿਬ parkash singh badal ਹੋਣਾ ਦੇ ਪਰਿਵਾਰ ਨੂੰ ਘੁਮਿਆਰਾਂ ਦਾ ਪਰਿਵਾਰ ਦੱਸ ਰਹੇ ਨੇ ਤੇ ਨਾਲ ਹੀ ਇਹ ਵੀ ਕਹਿ ਰਹੇ ਨੇ ਕਿ sukhbir singh badal ਦੇ ਬਾਰੇ ਜੋ ਸ਼ਬਦ ਬੋਲੇ ਨੇ ਉਹ ਤੁਸੀਂ ਸਾਰਾ ਕੁਝ ਸੁਣ ਚੁੱਕੇ ਹੋ। ਨਹੀਂ, ਨਾਲ ਹੀ ਨਾਲ ਉਹਨਾਂ ਦਾ ਇਹ ਵੀ ਕਹਿਣਾ ਕਿ bibi jagir kaur, ਜਿਨ੍ਹਾਂ ਦੇ ਉੱਪਰ ਅਪਰਾਧਿਕ ਮਾਮਲੇ ਦਰਜ ਨੇ, ਉਹ ਕਿਵੇਂ ਕਰੋ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਬਣ ਸਕਦੇ ਨੇ। ਤੇ ਉਹਨਾਂ ਦਾ ਜਿਹੜਾ ਸਵਾਲ ਚੱਕਿਆ ਸੀਗਾ ਸੁਮੇਧ ਸੈਣੀ ਦੇ ਖਿਲਾਫ, ਉਹਦੇ ਬਾਰੇ ਵੀ ਉਹਨਾਂ ਨੇ ਅਪਸ਼ਬਦ ਬੋਲੇ। ਤੁਸੀਂ ਸਮਝ ਸਕਦੇ ਹੋ ਕਿ ਹਾਲੇ ਤੱਕ akali dal ਬਾਦਲ ਵਾਸਤੇ ਲੋਕਾਂ ਦੇ ਦਿਲ ਦੇ ਵਿੱਚ ਉਹ ਜਿਹੜਾ ਮੋਹ ਹੈ ਪਹਿਲਾਂ ਵਾਲਾ ਵਾਪਸ ਨਹੀਂ ਆ ਰਿਹਾ ਤੇ ਲੋਕਾਂ ਦਾ ਜਿਹੜਾ ਗੁੱਸਾ ਹੈ ਹਾਲੇ ਤੱਕ ਇਹਨਾਂ ਦੇ ਖਿਲਾਫ ਫੁੱਟ ਰਿਹਾ ਹੈ। ਸੋ ਇਸ ਸਿੰਘ ਸਾਹਿਬ ਨੇ ਬੜੇ ਹੀ ਬੇਤਕੱਲੁਫ ਹੋ ਕੇ ਜਿਹੜੇ ਸ਼ਬਦ ਬੋਲੇ ਨੇ ਉਹ ਤੁਸੀਂ ਸਾਰੇ ਸੁਣ ਲਏ ਨੇ, ਲੇਕਿਨ ਇਹਦੇ ਵਿੱਚ ਜੋ ਸ਼ਬਦ ਬੋਲੇ ਗਏ ਨੇ ਉਹਨਾਂ ਸ਼ਬਦਾਂ ਨਾਲ ਅਸੀਂ ਇਤਫਾਕ ਨਹੀਂ ਰੱਖਦੇ। ਹਰੇਕ ਇਨਸਾਨ ਦੀ ਆਪਣੀ ਆਪਣੀ ਸੋਚ ਹੋ ਸਕਦੀ ਹੈ। ਸੋ ਇਸੇ ਤਰ੍ਹਾਂ ਦੇਖਦੇ ਰਹੋ ਏਵਨ ਪੰਜਾਬੀ, ਨਿਡਰ, ਨਿਰਪੱਖ ਤੇ ਨਵੀਂ ਸੋਚ।
For new updates, please subscribe AOne News and click the bell icon.